ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਤੁਹਾਨੂੰ ਤਕਰੀਬਨ ਪਤਾ ਹੀ ਹੈ ਨੌਂ ਮਹੀਨੇ ਦੇ ਕਰੀਬ ਹੋ ਗਿਆ ਭਾਈ ਗੁਰਜੀਤ ਸਿੰਘ ਖਾਲਸਾ ਇੱਕ ਟਾਵਰ ਤੇ ਬੈਠੇ ਨੇ। ਸਰਬ ਧਰਮਾਂ ਦਾ ਸਤਿਕਾਰ ਹੋਵੇ ਤੇ ਇਸ ਮੋਰਚੇ ਨੂੰ ਹੁਣ ਜਿਹੜਾ ਨਾਮ ਵੀ ਦਿੱਤਾ ਗਿਆ ਸਰਬ ਧਰਮ ਮੋਰਚਾ, ਵੀ ਚਾਹੇ ਗੁਰੂ ਗ੍ਰੰਥ ਸਾਹਿਬ ਨੇ, ਗੀਤਾ, ਕੁਰਾਨ, ਬਾਈਬਲ, ਜਿਹੜਾ ਮਰਜ਼ੀ ਧਾਰਮਿਕ ਗ੍ਰੰਥ ਆ, ਚਾਹੇ ਕੋਈ ਗੁਰਦੁਆਰਾ, ਮੰਦਰ, ਮਸਜਿਦ ਹੈ, ਵੀ ਜਦੋਂ ਵੀ ਕੋਈ ਦੁਸ਼ਟ ਕਿਸੇ ਇਸ ਗ੍ਰੰਥ ਦੀ ਜਾਂ ਧਰਮ ਸਥਾਨ ਦੀ ਬੇਅਦਬੀ ਕਰਦਾ, ਉਹਨੂੰ ਸਖਤ ਸਜ਼ਾ ਹੋਵੇ। ਸੋ ਇਸ ਨੂੰ ਲੈ ਕੇ ਅੱਜ ਵੱਡੇ ਪੱਧਰ ਤੇ ਸਾਈ ਖਾਨ ਸਾਹਿਬ ਵੀ ਇੱਥੇ ਪਹੁੰਚੇ ਆ, ਜੋ ਇੱਕ ਮੁਸਲਮਾਨ ਪ੍ਰਚਾਰਕ ਦੇ ਵਿੱਚ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਏ ਇੱਕ ਪ੍ਰਚਾਰਕ ਨੇ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਸ਼ਹਿਰ ਸਮਾਣੇ ਦੀਆਂ ਨੇ, ਜਿੱਥੇ ਭਾਈ ਗੁਰਪ੍ਰੀਤ ਸਿੰਘ ਵੀ ਨਾਲ ਉਹਨਾਂ ਦੇ ਦਿਖਾਈ ਦੇ ਰਹੇ ਨੇ। ਸੋ ਅੱਜ ਇੱਥੇ ਪ੍ਰਚਾਰਕ ਨੇ, ਸਿੱਖ ਪ੍ਰਚਾਰਕ ਆਪਣੇ ਬਾਬਾ ਕਸ਼ਮੀਰਾ ਸਿੰਘ ਲਾਹੌਰਾ ਸਾਹਿਬ ਵਾਲੇ, ਉਹ ਵੀ ਇੱਥੇ ਪਹੁੰਚੇ ਨੇ। ਸੰਗਤ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਅੱਜ ਦੇਖਣ ਨੂੰ ਮਿਲਿਆ ਇੱਥੇ, ਬਹੁਤ ਜ਼ਿਆਦਾ ਸੰਗਤ ਇੱਥੇ, ਇੰਨਾ ਜ਼ਿਆਦਾ ਅੰਤਾਂ ਦਾ ਮੀਂਹ ਵੀ ਪੈ ਰਿਹਾ ਸੀ, ਪਰ ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੰਗਤਾਂ ਪਹੁੰਚੀਆਂ ਨੇ। ਤੁਹਾਨੂੰ ਇੱਕ ਇੱਕ ਗੱਲਬਾਤ ਅਸੀਂ ਸੁਣਾਉਂਦੇ ਹਾਂ ਕਿ ਸ਼ਾਹਿਦ ਖਾਨ ਜੀ ਨੇ ਕੀ ਕਿਹਾ ਇੱਥੇ, ਜੋ ਵੀ ਗੱਲਬਾਤ ਇੱਥੇ ਹੋਈ ਆ ਉਹ ਤੁਹਾਨੂੰ ਸੁਣਾਈਏ।
ਥਾਣੇ ਟਾਵਰ ਮੋਰਚੇ ਤੇ ਆਉਣਾ ਹੋਇਆ। ਆਉਣ ਦਾ ਮਕਸਦ ਇਹ ਹੈ ਕਿ ਜਿਹੜਾ ਮੋਰਚਾ ਟਾਵਰ ਦੇ ਉੱਤੇ ਲਾਇਆ ਗਿਆ, ਇਹਨਾਂ ਦਾ ਵੀ ਇਹੀ ਸੁਨੇਹਾ ਹੈ ਕਿ ਸਰਵ ਧਰਮਾਂ ਦਾ ਜਿਹੜਾ ਅਦਬ ਹੈ, ਸਤਿਕਾਰ ਹੈ, ਉਹਨੂੰ ਕਾਇਮ ਰੱਖਦੇ ਹੋਏ ਪੰਜਾਬ ਸਰਕਾਰ ਕੋਈ ਢੁਕਵਾਂ ਕਾਨੂੰਨ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਲੈ ਕੇ ਆਏ। ਅਸੀਂ ਇਹਨਾਂ ਦੀ ਇਸ ਮੰਗ ਦੀ ਹਿਮਾਇਤ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ, ਜਿਹਦੇ 'ਚ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਸਜ਼ਾ ਦਾ ਜਿਹੜਾ ਕਾਨੂੰਨ ਬਣਨਾ ਚਾਹੀਦਾ।
ਇੱਕ ਜੀ ਖਾਨ ਸਾਹਿਬ, ਇੱਕ ਅ, ਅਕਸਰ ਜਦੋਂ ਕੋਈ ਬੇਅਦਬੀ ਕਰਦਾ ਦੁਸ਼ਟ, ਚਾਹੇ ਕੁਰਾਨ ਦੀ ਕਰੇ, ਚਾਹੇ ਗੀਤਾ ਦੀ ਕਰੇ ਜਾਂ ਗੁਰੂ ਗ੍ਰੰਥ ਸਾਹਿਬ ਦੀ, ਬਾਅਦ ਦੇ ਵਿੱਚ ਉਹਨੂੰ ਜਿਹੜਾ ਪ੍ਰਸ਼ਾਸਨ ਇੱਕ ਇਹ ਗੱਲ ਕਹਿੰਦਾ ਵੀ ਉਹ ਦਿਮਾਗੀ ਤੌਰ ਤੇ ਉਹਦੀ ਹਾਲਤ ਠੀਕ ਨਹੀਂ ਹੈਗੀ, ਤੁਹਾਨੂੰ ਕੀ ਲੱਗਦਾ?
ਗੱਲ ਮੈਂ ਕਹੀ ਸੀ ਪਿੱਛੇ ਜੇ ਦਰਬਾਰ ਸਾਹਿਬ ਦੇ ਵਿੱਚ ਨਾ ਕਿਸੇ ਬੰਦੇ ਨੇ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ ਅੰਦਰ ਪਰਿਕਰਮਾ ਦੇ ਵਿੱਚ, ਤੇ ਬਾਅਦ ਚੋਂ ਇਹ ਆਇਆ ਕਿ ਵੀ ਉਹ ਦਿਮਾਗੀ ਤੌਰ ਤੇ ਅਪਾਹਜ ਹੈ। ਤੇ ਸਾਡਾ ਇਹ ਸਵਾਲ ਸੀਗਾ ਵੀ ਇਹ ਜਿੰਨੇ ਦਿਮਾਗ ਦਿਮਾਗੀ ਤੌਰ ਤੇ ਅਪਾਹਜ ਹੈ, ਇਹ ਸਿਰਫ ਗੁਰੂ ਘਰਾਂ 'ਚ, ਮੰਦਰਾਂ, ਮਸਜਿਦਾਂ ਦੇ ਵਿੱਚ ਹੀ ਕਾਹਤੇ ਜਾਂਦੇ ਆ? ਕਿਤੇ ਹੋਰ ਨਹੀਂ ਕਿਸੇ ਦੇ ਘਰ 'ਚ ਜਾ ਕੇ ਵੜ ਗਏ, ਕਿਸੇ ਹੋਰ ਸਰਕਾਰੀ ਦਫ਼ਤਰ 'ਚ ਨਹੀਂ ਵੜ ਗਏ, ਕਿਸੇ ਵੱਡੇ ਵਜ਼ੀਰ ਦੀ ਕੋਠੀ 'ਚ ਅੰਦਰ ਨਹੀਂ ਜਾ ਕੇ ਵੜ ਗਏ? ਇਹਦਾ ਮਤਲਬ ਇਹ ਕਹਿ ਕੇ ਆਪਣੇ ਆਪ ਦਾ ਪੱਲਾ ਝਾੜਨਾ ਹੁੰਦਾ ਹੈ ਕਿ ਜਨਾਬ ਦਿਮਾਗੀ ਤੌਰ ਤੇ ਦਿਮਾਗੀ ਤੌਰ ਤੇ ਕੋਈ ਖਰਾਬ ਨਹੀਂ ਹੁੰਦਾ। ਜਿਹੜੇ ਲੋਕ ਇਹ ਸ਼ੜਯੰਤਰ ਕਰਦੇ, ਇੱਕ ਸੋਚੀ ਸਮਝੀ ਸਾਜ਼ਿਸ਼ ਹੁੰਦੀ ਹੈ ਕਿ ਸਟੇਟ ਦਾ ਨੁਕਸਾਨ ਕੀਤਾ ਜਾਵੇ, ਲੋਕਾਂ 'ਤੇ ਪਾੜ ਪਾਈ ਜਾਵੇ, ਤੇ ਇਸ ਲਈ ਇਹਨਾਂ ਦੇ ਖਿਲਾਫ ਇੱਕ ਢੁਕਵਾਂ ਕਾਨੂੰਨ ਜਿਹੜਾ ਬਣਾਇਆ ਜਾਣਾ ਬਹੁਤ ਜ਼ਰੂਰੀ ਹੈ।
ਇੱਕ ਜੀ ਸਾਡੇ ਸਮਾਣਾ ਜਿੰਨੇ ਵੀ ਪੱਤਰਕਾਰ ਆ, ਉਹਨਾਂ ਵੱਲੋਂ ਤੁਹਾਡਾ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਜਿਹੜਾ ਵੀਰ ਸਾਡਾ ਨੌਂ ਮਹੀਨਿਆਂ ਤੋਂ ਇੱਥੇ ਬੈਠਿਆ, ਤੇ ਤੁਸੀਂ ਆਏ ਹਾਂ ਦਾ ਨਾਅਰਾ ਮਾਰਿਆ।
ਦੇਖੋ, ਪੱਤਰਕਾਰ ਭਾਈਚਾਰੇ ਨੂੰ ਮੈਂ ਕਹਿਣਾ ਚਾਹੁੰਦਾ, ਸਮਾਨੇ ਦੇ ਪੱਤਰਕਾਰ ਭਾਈਚਾਰੇ ਨੂੰ ਵੀ ਤੁਹਾਡੇ ਹੀ ਸਦਕੇ ਇਹਨਾਂ ਦੀ ਆਵਾਜ਼ ਜਿਹੜੀ ਹੈ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਪਹੁੰਚ ਰਹੀ ਹੈ। ਇਹ ਇੱਕ ਅੱਛੇ ਕੰਮ ਦੇ ਲਈ ਇਹ ਮੋਰਚਾ ਜਿਹੜਾ ਲਾਇਆ ਗਿਆ ਹੈ, ਕਿਸੇ ਇੱਕ ਧਰਮ ਦੇ ਲਈ ਨਹੀਂ, ਸਰਬ ਧਰਮਾਂ ਦੇ ਦੀ ਇਹਦੇ 'ਚ ਏਕਤਾ ਵੀ ਵੱਧ ਰਹੀ ਹੈ, ਪਿਆਰ ਵੀ ਵੱਧ ਰਿਹਾ ਔਰ ਸਰਕਾਰ ਨੂੰ ਇੱਕ ਸੁਨੇਹਾ ਵੀ ਜਾ ਰਿਹਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਬਾਰੇ ਇੱਕ ਅੱਛਾ ਕਾਨੂੰਨ ਜਿਹੜਾ ਉਹ ਚਾਹੁੰਦੇ ਨੇ ਬੇਅਦਬੀਆਂ ਦੇ ਖਿਲਾਫ ਬਣੇ। ਤੇ ਇਹਦੇ ਲਈ ਮੈਂ ਤੁਹਾਡਾ ਵੀ ਰਿਣੀ ਹਾਂ ਔਰ ਉਮੀਦ ਕਰਦਾ ਹਾਂ ਕਿ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਇਹ ਕਾਨੂੰਨ ਜਿਹੜਾ ਉਹ ਬਣ ਕੇ ਰਹੇਗਾ।
ਧੰਨਵਾਦ।
ਹਾਂਜੀ, ਇਹਨਾਂ ਤੋਂ।
ਤੇ ਇਸ ਮੋਰਚੇ ਦੇ ਵਾਸਤੇ ਸਾਰੇ ਧਰਮਾਂ ਦੇ ਮੁਖੀਆਂ ਨੂੰ ਅਸੀਂ ਬੇਨਤੀ ਕੀਤੀ ਹੈ। ਬੜੀ ਸਾਨੂੰ ਖੁਸ਼ੀ ਹੈ, ਇੱਕ ਸਕੂਨ ਹੈ ਕਿ ਅਸੀਂ ਬੇਨਤੀ ਕੀਤੀ ਤੇ ਸ਼ਾਹੀ ਇਮਾਮ ਸਾਹਿਬ ਇਹਨਾਂ ਨੇ ਆਪਣੇ ਬੜੇ ਰੁਝੇਵੇਂ ਸੀ, ਇਹਨਾਂ ਨੇ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਨੇ। ਤੇ ਮੈਨੂੰ ਲੱਗਦਾ ਕਿ ਹੁਣ ਸਾਰੇ ਧਰਮਾਂ ਦੇ, ਹਿੰਦੂ ਧਰਮ ਦੇ ਵੀ ਆ ਰਹੇ ਨੇ, ਈਸਾਈ ਧਰਮ ਦੇ ਵੀ ਆਏ ਬੈਠੇ ਨੇ। ਆਪਾਂ ਸਾਰੇ ਰਲ ਕੇ ਸਰਕਾਰ ਦੇ ਕੋਲੋਂ ਇਹ ਕਾਨੂੰਨ ਹੁਣ ਬਹੁਤ ਜਲਦੀ ਬਣਵਾਉਣ ਜਾ ਰਹੇ ਨੇ। ਮੈਨੂੰ ਲੱਗਦਾ ਕਿ ਹੁਣ ਇਹ ਮੋਰਚਾ ਜਲਦੀ ਫਤਿਹ ਹੋਊਗਾ। ਅੱਜ ਦੋ ਸੌ ਸਤਵੰਜਵਾਂ ਦਿਨ ਹੈ ਤੇ ਮੀਡੀਆ ਦਾ ਵੀ ਮੈਂ ਧੰਨਵਾਦੀ ਹਾਂ ਜਿਹੜਾ ਸਮਾਣੇ ਦਾ ਮੀਡੀਆ ਸਾਨੂੰ ਸਹਿਯੋਗ ਕਰਦਾ ਪਿਆ ਤੇ ਅਸੀਂ ਜੀ ਆਇਆਂ ਆਖਦੇ ਜੀ ਇਮਾਮ ਸਾਹਿਬ।
ਬਾਬਾ ਜੀ, ਇੱਕ ਜਿਹੜੀ ਤੁਸੀਂ ਉੱਥੇ ਗੱਲਬਾਤ ਰੱਖੀ ਸੀ ਸੰਗਤਾਂ ਦੇ ਵਿੱਚ, ਟੇਬਲ ਤੇ ਪਈ ਆ ਫਾਈਲ, ਉਹਦਾ ਕੀ ਬਣਿਆ ਹੁਣ ਤੱਕ?
ਟੇਬਲ ਤੇ ਪਈ ਹੈ ਜੀ, ਅੱਜ ਵੀ ਟੇਬਲ ਤੇ ਪਈ ਹੈ ਜੀ। ਨੌਂ ਤਰੀਕ ਦੀ ਫਾਈਲ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਪਈ ਹੋਈ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਫਾਈਲ ਛੇਤੀ ਉਹ ਕਲੀਅਰ ਹੋਏ ਜੀ।
ਤੁਸੀਂ ਦੇਖੀਆਂ ਸਰਬ ਧਰਮ ਮੋਰਚੇ ਦੀਆਂ ਤਸਵੀਰਾਂ ਸ਼ਹਿਰ ਸਮਾਣੇ ਦੀਆਂ ਨੇ, ਜਿੱਥੇ ਵੱਡੇ ਪੱਧਰ ਤੇ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚੀਆਂ। ਬਾਬਾ ਤੂਫਾਨ ਸਿੰਘ ਜੀ ਪਟਿਆਲੇ ਤੋਂ ਆਪਣੇ ਜਥੇ ਦੇ ਨਾਲ ਇੱਥੇ ਪਹੁੰਚੇ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਨੇ ਸ਼ਹਿਰ ਸਮਾਣੇ ਦੇ ਵਿੱਚ ਅੱਜ ਬਹੁਤ ਜ਼ਿਆਦਾ ਭਾਰੀ ਜਿਹੜਾ ਇਕੱਠ, ਇੰਨੀ ਬਾਰਿਸ਼ ਦੇ ਵਿੱਚ ਵੀ ਇੱਥੇ ਸੰਗਤਾਂ ਦਾ ਪਹੁੰਚਣਾ ਬਹੁਤ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਗੁਰੂ ਦੇ ਸਤਿਕਾਰ ਲਈ ਇੱਥੇ ਪਹੁੰਚੇ। ਇਸ ਟਾਵਰ ਦੇ ਉੱਤੇ ਬੈਠੇ ਨੇ, ਇਸ ਟਾਵਰ ਦੇ ਉੱਤੇ ਬੈਠੇ ਨੇ ਭਾਈ ਗੁਰਜੀਤ ਸਿੰਘ। ਨੌਂ ਮਹੀਨੇ ਹੋ ਗਏ, ਜਿਹੜੀ ਤੁਸੀਂ ਉੱਤੇ ਦੇਖ ਰਹੇ ਹੋ ਚੋਟੀ ਉੱਤੇ ਬੈਠੇ ਆ। ਸੋ ਨਿਹੰਗ ਸਿੰਘ ਫੌਜਾਂ ਦਾ ਬਹੁਤ ਧੰਨਵਾਦ ਇੱਥੇ। ਪ੍ਰਸ਼ਾਸਨ ਦੇਖੋ, ਪ੍ਰਸ਼ਾਸਨ ਵੀ ਅੱਜ ਵੱਡੇ ਪੱਧਰ ਤੇ ਇੱਥੇ ਨਜ਼ਰ ਆਇਆ। ਸੋ ਸਾਰੀਆਂ ਨਿਹੰਗ ਸਿੰਘ ਫੌਜਾਂ ਇੱਥੇ ਆਈਆਂ, ਤੁਸੀਂ ਦੇਖ ਸਕਦੇ ਹੋ ਮੌਕੇ ਤਸਵੀਰਾਂ, ਜਿੱਥੇ ਆਪਣੇ ਮੁਖਤਿਆਰ ਸਿੰਘ ਜੀ ਇੱਥੇ ਲੰਗਰ ਦੀ ਸੇਵਾ ਕਰ ਰਹੇ ਨੇ। ਸੰਗਤਾਂ ਲਈ ਲੰਗਰ ਦਾ ਵੀ ਪ੍ਰਬੰਧ ਇੱਥੇ ਕੀਤਾ ਜਾਂਦਾ। ਸੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜ਼ਰੂਰ ਭੇਜੋ, ਅਸੀਂ ਤੁਹਾਡੀ ਖਬਰ ਜ਼ਰੂਰ ਚਲਾਵਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।